ਸਤਾਈ ਸਤਾਈ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਸੱਠ ਸੱਤਰ ਅੱਸੀ ਨੱਬੇ ਅਠਾਈ ਪੰਜ ਦਸ ਪੰਦਰਾਂ ਵੀਹ ਇੱਕ ਵੀਹ ਦੋ ਅਠਾਈ ਸੌ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ ਉਨੱਤੀ ਪੰਜ ਪੰਜ ਇੱਕ ਪੰਜ ਦੋ ਉਨੱਤੀ ਸੌ ਪੰਜ ਰੁਪਏ ਜੀ।
ਉਹ ਬਾਹਰ ਰੋਬਿਨ ਆ ਕਮਾਲੇ ਕਰਤੀ ਯਾਰ। ਉਹ ਪੱਚੀ ਕਰ, ਦਸ ਕਰ ਲਾ।
ਪੰਜ ਪੰਜ ਉੱਧਰ ਪੰਜ ਪੰਜ ਰਮਣੇ ਖਾਂਦੇ ਫਿਰੀ ਜਾਂਦੇ ਹੋ। ਅਠਾਈ ਅਠਾਈ ਹਾਂ ਅਠਾਈ ਅਠਾਈ ਖਿਲਾਰੇ ਵੀ ਹੈ ਨਹੀਂ ਬੰਦਾ।
ਖੜਵਾਈ ਖੜਵਾਈ ਇੱਧਰ।
ਉਹ ਆ ਗਿਆ, ਆ ਗਿਆ।
ਅਠਾਈ
ਇੱਕ ਮਿੰਟ ਕਮਾਣਾ।
ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਸੱਠ ਪੈਂਹਠ ਸੱਤਰ ਪਝੱਤਰ ਦੀਪੇ ਅੱਸੀ ਪਚਾਸੀ ਨੱਬੇ ਪਚਾਨਵੇਂ ਉਨਾਸੀ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਇੱਕ ਤੀਹ ਦੋ ਪੈਂਤੀ ਚਾਲੀ ਪੰਤਾਲੀ ਪੰਤਾਲੀ ਪੰਜਾਹ ਚੁਵੰਜਾ ਸੱਠ ਪੈਂਹਠ ਸੱਤਰ ਪਝੱਤਰ ਉਨੱਤੀ ਪਝੱਤਰ ਜੀ। ਅੱਛਾ ਦਸ ਪੰਦਰਾਂ ਵੀਹ ਪੱਚੀ ਤੀਹ ਪੰਜਾਹ ਪੱਚੀ ਸੌ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੰਜਾਹ ਛੱਬੀ ਪੰਜ ਦਸ ਪੰਦਰਾਂ ਵੀਹ ਵੀਹ ਇੱਕ ਵੀਹ ਦੋ ਛੱਬੀ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਸੱਠ ਪੈਂਹਠ ਸੱਤਰ ਪਝੱਤਰ ਛੱਬੀ ਪਝੱਤਰ ਲਾਭ ਕੁਛ ਨੀਚੂ ਤਿੰਨ ਹਜ਼ਾਰ ਰੁਪਈਏ
ਲਿਆ ਪਾਲੇ ਪਾ ਪਾਣੀ ਯਾਰ।
ਉਹ ਪੁੱਛੋ ਪਿੱਛਾ ਕਰੇ ਕਰੇ ਕਰ ਤੋਂ ਤਿੰਨ ਹਜ਼ਾਰ ਸਤਾਈ ਸੌ ਸਤਾਈ ਸੌ ਰੁਪਈਏ ਦੀਪੇ ਸਤਾਈ ਸਤਾਈ ਇੱਕ ਸਤਾਈ ਦੋ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਪਝੱਤਰ ਅੱਸੀ ਨੱਬੇ ਅਠਾਈ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਪਝੱਤਰ ਅੱਸੀ ਉਨੱਤੀ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਪੰਜਾਹ ਇੱਕ ਪੰਜਾਹ ਦੋ ਚੁਵੰਜਾ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਨੱਬੇ ਇੱਕ ਨੱਬੇ ਦੋ ਪਚਾਨਵੇਂ ਤਿੰਨ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਤਿੰਨ ਹਜ਼ਾਰ ਪੰਤਾਲੀ ਪੰਜਾਹ ਚੁਵੰਜਾ ਸੱਠ ਪੈਂਹਠ ਸੱਤਰ ਇੱਕ ਸੱਤਰ ਦੋ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ ਇਕੱਤੀ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਇਕੱਤੀ ਸੌ ਚਾਲੀ ਰੁਪਏ ਜੀ।
ਬਾਬਲੀ ਕੀ ਕਰ ਰਹੇ ਨੇ?
ਉਹ ਰਾਈਸ
ਬਾਉਲ
ਅਠਾਈ ਸੌ ਅਠਾਈ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਸੱਠ ਸੱਤਰ ਅੱਸੀ ਉਨੱਤੀ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਸੱਠ ਸੱਤਰ ਅੱਸੀ ਨੱਬੇ ਪਚਾਨਵੇਂ ਤਿੰਨ ਤਿੰਨ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਤਾਲੀ ਪੰਜਾਹ ਸੱਠ ਇੱਕ ਸੱਠ ਦੋ ਪੈਂਹਠ ਸੱਤਰ ਪਝੱਤਰ ਅੱਸੀ ਪਚਾਸੀ ਨੱਬੇ ਪਚਾਨਵੇਂ ਇਕੱਤੀ ਪੰਜ ਦਸ ਪੰਦਰਾਂ ਵੀਹ ਪੱਚੀ ਇਕੱਤੀ ਪੱਚੀ ਤੀਹ ਤੀਹ ਚਲੋ ਤੀਹ ਫੋਰਚੂਨ ਰੁਪਈਏ ਅਠਾਈ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਪੰਜਾਹ ਸੱਠ ਪੈਂਹਠ ਸੱਤਰ ਪਝੱਤਰ ਅੱਸੀ ਨੱਬੇ ਉਨੱਤੀ ਪੰਜ ਦਸ ਪੰਦਰਾਂ ਵੀਹ ਪੱਚੀ ਤੀਹ ਪੈਂਤੀ ਚਾਲੀ ਚਾਲੀ ਇੱਕ ਚਾਲੀ ਦੋ ਉਨੱਤੀ ਪੰਤਾਲੀ ਉਨੱਤੀ ਸੌ ਪੰਤਾਲੀ।
ਜੇਬ ਚੋਂ ਹੱਥ ਕੱਢ ਲੈਂਦੇ ਨੇ। ਕੀ ਭੈਣ ਜੋ ਤੂੰ ਤਾਂ ਜਮੀ ਮੇਰੇ ਯਾਰ ਕੀ ਕਰੀ ਜਾਂਦਾ। ਉਹਦਾ ਇੱਕੋ ਗੱਲ ਹੈ, ਇਕੱਤੀ ਬੋਲ ਰਹੇ ਸੀਗੇ। ਕਿਹੜੀ ਦੁਕਾਨ ਦੀ ਇਹ?
ਕਿਸਾਨ ਵੀਰੋ, ਜਿਹੜੀ ਆਪਾਂ ਬੋਲੀ ਤੁਹਾਨੂੰ ਦਿਖਾਈ ਨਾਭਾ ਮੰਡੀ ਦੀ, ਤਰੀਕ ਅੱਜ ਹੋ ਗਈ ਪੱਚੀ ਦਸ ਦੋ ਹਜ਼ਾਰ ਪੱਚੀ ਤੇ ਪੰਦਰਾਂ ਜ਼ੀਰੋ ਨੌ ਤੇ ਸੋਲਾਂ ਬਾਨਵੇਂ ਜਿਹੜੀ ਜੀਰੀ ਵਿਕੀ ਅੱਜ ਨਾਭਾ ਮੰਡੀ ਦੇ ਵਿੱਚ ਛੱਬੀ ਸੌ ਰੁਪਏ ਤੋਂ ਲੈ ਕੇ ਤੇ ਤਿੰਨ ਹਜ਼ਾਰ ਰੁਪਏ ਤੱਕ ਜਿਹੜੀ ਵਿਕੀ ਆ। ਅਠਾਰਾਂ ਸੰਤਾਲੀ ਦੇ ਰੇਟ ਦੀ ਗੱਲ ਕਰੀਏ, ਪੱਚੀ ਸੌ ਰੁਪਏ ਤੋਂ ਲੈ ਕੇ ਅਠਾਈ ਸੌ ਰੁਪਏ ਤੱਕ ਰਿਹਾ ਤੇ ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਆ ਉਨੱਤੀ ਸੌ ਰੁਪਏ ਤੋਂ ਲੈ ਕੇ ਇਕੱਤੀ ਸੌ ਤੇ ਸੱਤਰ ਰੁਪਏ ਤੱਕ ਜਿਹੜਾ ਸਤਾਰਾਂ ਅਠਾਰਾਂ ਦਾ ਰੇਟ ਰਿਹਾ। ਕੱਲ੍ਹ ਨਾਲੋਂ ਵੀ ਜਿਹੜਾ ਰੇਟ ਡਾਊਨ ਵੱਜਿਆ, ਕਿਉਂਕਿ ਕੱਲ੍ਹ ਜਿਹੜਾ ਬੱਤੀ ਸੌ ਰੁਪਏ ਤੱਕ ਸੀਗਾ, ਅੱਜ ਜਿਹੜਾ ਇਕੱਤੀ ਸੌ ਤੇ ਸੱਤਰ ਰੁਪਏ ਤੱਕ, ਵੀਹ ਰੁਪਏ ਤੀਹ ਰੁਪਏ ਜਿਹੜਾ ਕੱਲ੍ਹ ਨਾਲੋਂ ਮੰਦਾ ਰਿਹਾ। ਚੌਦਾਂ ਸੌ ਇੱਕ ਮੁੱਛਲ ਦੇ ਰੇਟ ਦੀ ਗੱਲ ਕਰੀਏ, ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਤੇਤੀ ਸੌ ਤੇ ਤੀਹ ਰੁਪਏ ਤੱਕ ਜਿਹੜਾ ਟੌਪ ਦਾ ਰੇਟ ਰਿਹਾ ਤੇ ਕੱਲ੍ਹ ਨਾਲੋਂ ਵੀ ਮੁੱਛਲ ਜਿਹੜਾ ਤੇਜ਼ ਹੋ ਗਿਆ। ਕੱਲ੍ਹ ਜਿਹੜਾ ਬੱਤੀ ਸੌ ਤੇ ਸੱਤਰ ਰੁਪਏ ਤੱਕ ਵਿਕਿਆ ਸੀ ਤੇ ਅੱਜ ਜਿਹੜਾ ਵਿਕ ਗਿਆ ਤੇਤੀ ਸੌ ਤੇ ਤੀਹ ਰੁਪਏ ਤੱਕ, ਸੱਠ ਰੁਪਏ ਜਿਹੜਾ ਵੀ ਰੇਟ ਅੱਜ ਤੇਜ਼ ਸੀ ਮੁੱਛਲ ਦਾ। ਤਰੀਕ ਅੱਜ ਹੋ ਗਈ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਤੇ ਰੇਟ ਬਈ ਜਿਹੜੇ ਆਪਾਂ ਪਹਿਲਾਂ ਬੋਲੀ ਦਿਖਾਈ ਅੱਜ ਪੰਦਰਾਂ ਜ਼ੀਰੋ ਨੌ, ਅਠਾਰਾਂ ਸੰਤਾਲੀ, ਸਤਾਰਾਂ ਅਠਾਰਾਂ ਤੇ ਚੌਦਾਂ ਸੌ ਇੱਕ ਮੁੱਛਲ ਦੇ ਰੇਟ ਦੀ ਜਿਹੜੀ ਆਪਾਂ ਬੋਲੀ ਤੁਹਾਨੂੰ ਦਿਖਾਈ ਆ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ।